ਮੈਂ ਸਰਪੰਚ ਪਿੰਡ ਅਕਬਰਪੁਰ ਤੋਂ ਰਚੇਸ਼ ਕੁਮਾਰ ਉਰਫ ਬੱਬੂ ਦਿਲਪੁਰ। ਮੀਟਿੰਗ ਹੋਈ ਹੈ ਨਲਾਸ ਫਾਰਮ ਦੇ ਵਿੱਚ ਤੇ ਸਾਡੇ ਨਾਲ ਸਾਦੇ ਸਹਿਯੋਗੀ ਡੀਪੀਓ ਸਾਹਿਬ ਬੈਠੇ ਨੇ ਜਿਹਨੇ ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਸੀ ਤੇ ਅਸੀਂ ਸਾਰੇ ਸਰਪੰਚ ਜਿੰਨੇ ਵੀ 52 ਪਿੰਡਾਂ ਦੀਆਂ ਜਿਹੜੀਆਂ ਲਗਨੇਡਿੰਗ ਪੰਚਾਇਤਾਂ ਆ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਰੱਖਿਆ ਸੀਗਾ ਇਹ ਪ੍ਰੋਗਰਾਮ ਕਿ ਨਸ਼ਿਆਂ ਨੂੰ ਥੱਲ ਪਾਈ ਦੇਣਾ ਹੈ। ਇਹਨਾਂ ਜਰਾਬਾਂ ਨਹੀਂ ਹੁੰਦੀਆਂ ਹੈਗੀਆਂ ਆਪਣੀ ਸ਼ੌਕਸ ਕਹਿੰਨੇ ਜਿਹਨੂੰ ਜਰਾਬਾਂ ਨਚੋੜ ਕੇ ਉਹਦਾ ਨਸ਼ਾ ਕਰਦੀਆਂ। ਭਗਵਾਨਤਮਾਨ ਨੇ ਇੱਕ ਗੱਲ ਕਹੀ ਆ ਕਿ ਜਿਹੜਾ ਨਸ਼ਾ ਵੇਚ ਕੇ ਆਪਣਾ ਘਰ ਵਧੀਆ ਤਰੀਕੇ ਨਾਲ ਚਲਾ ਰਿਹਾ ਤਾਂ ਜਿਨ੍ਹਾਂ ਦੇ ਉਜਾੜ ਰਿਹਾ ਉਹ ਘਰ ਉਹਨਾਂ ਦੇ ਵੀ ਨਹੀਂ ਰਹਿਣ ਦਿੰਦੇ ਹੈਗੇ। ਜਿਹੜੇ ਬੰਦੇ ਨੂੰ ਸਰਪੰਚ ਨੂੰ ਆਪਣੀ ਪਾਵਰ ਦਾ ਨਿਬਾਦਾ ਹੋਏਗਾ ਤਾਂ ਉਹਨੂੰ ਕੁਝ ਨਹੀਂ ਪਤਾ। ਗ੍ਰਾਮ ਪੰਚਾਇਤਾਂ ਨੂੰ ਬੁਲਾ ਕੇ ਉਹਨਾਂ ਨੂੰ ਰੇਰ ਕੀਤਾ ਗਿਆ ਜੀ ਪਿੰਨ ਪੱਦਰ ਤੇ ਪਿੰਡਾਂ ਦੇ ਵਿੱਚ ਨਸ਼ਾ ਵੇਚ ਦਾ ਨੂੰ ਰੋਕਣ ਸੰਬੰਧੀ ਇਹ ਜਿਵੇਂ ਸਰਪੰਚ ਸਾਹਿਬ ਨੇ ਬੋਲਿਆ ਕਿ ਆਪਣੇ ਪਿੰਡ ਦੇ ਵਿੱਚ ਕੋਈ ਵੀ ਬੱਚਾ ਨਸ਼ਾ ਕਰਦਾ ਹੈ ਤਾਂ ਆਪਣਾ ਉਹਨੂੰ ਗੈਰ ਕਰਨਾ ਫਰਜ਼ ਬੰਦਾ ਹੈ ਕਿ ਆਪਾਂ ਉਹਨੂੰ ਗੈਰ ਕਰਕੇ ਪੰਚਾਇਤ ਲੱਗੋ ਉਹਨੂੰ ਨਸ਼ਾ ਚਲਾ ਕੇ ਦੇ ਵਿੱਚ ਕੱਢਿਆ ਜਾਵੇ ਅੱਜ ਜਿਹੜਾ ਇਹ ਤੁਸੀਂ ਇੱਥੇ ਪ੍ਰੋਗਰਾਮ ਰੱਖਿਆ ਹੈਗਾ ਯੁਧ ਨਸ਼ਾ ਦੇ ਵਿਰੁੱਧ ਇਹਦੇ ਬਾਰੇ ਦੱਸੋ ਇਸਦੇ ਬਾਰੇ ਅੱਜ ਮੀਟਿੰਗ ਹੋਈ ਆ ਨਲਾਸ ਫਾਰਮ ਦੇ ਵਿੱਚ ਤੇ ਸਾਡੇ ਨਾਲ ਸਾਡੇ ਸਹਿਯੋਗੀ ਬੀਡੀਪੀਓ ਸਾਹਿਬ ਬੈਠੇ ਨੇ ਤੇ ਉਹਨਾਂ ਨੇ ਅੱਜ ਇੱਕ ਪ੍ਰੋਗਰਾਮ ਰੱਖਿਆ ਸੀਗਾ ਸਾਰੇ ਸਰਪੰਚਾਂ ਦਾ ਤੇ ਅਸੀਂ ਸਾਰੇ ਸਰਪੰਚ ਜਿੰਨੇ ਵੀ 552 ਪਿੰਡਾਂ ਦੀਆਂ ਜਿਹੜੀਆਂ ਲਗਨੇ ਦੇ ਪੰਚਾਇਤਾਂ ਆ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਰੱਖਿਆ ਸੀਗਾ ਅੱਜ ਪ੍ਰੋਗਰਾਮ ਕਿ ਨਸ਼ੇ ਨੂੰ ਥੱਲ ਪਾਈ ਜਾਵੇ ਕਹਿੰਦੇ ਨੇ ਕਿ ਢਿੱਲੀ ਹੋ ਗਈ ਪੱਟ ਤੇ ਪੁਵਾਈ ਮੋਰ ਨੇ ਡੌਲਿਆਂ ਦੇ ਵਿੱਚ ਪਹਿਲਾਂ ਵਾਲਾ ਜੋਰ ਨਹੀਂ ਚੜਦੀ ਜਵਾਨੀ ਵਾਲਾ ਜੋਰ ਮਿੱਤਰੋ ਤੁਹਾਡਾ ਕੌਣ ਲਾ ਗਿਆ ਸੁੱਕ ਕੇ ਤੇ ਵੀ ਤੁਹਾਡਾ ਹੋ ਗਿਆ ਮਿੱਤਰੋ ਤੁਹਾਡੀਆਂ ਜਵਾਨੀਆਂ ਨੂੰ ਕੌਣ ਖਾ ਗਿਆ ਜਿਹੜਾ ਖਾਇਆ ਜਿਨ੍ਹਾਂ ਨੇ ਉਹ ਖਾਇਆ ਨਸ਼ਿਆ ਨੇ ਕੈਮੀਕਲ ਨਸ਼ਾ ਜਿਹੜਾ ਅੱਜਕੱਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਸਾਨੂੰ ਜਿਹੜੀ ਨੌਜ ਜਿਹੜੇ ਸਾਡੇ ਨੌਜਵਾਨ ਆ ਵੀਰ ਆ ਚਾਹੇ ਕੁੜੀਆਂ ਆ ਬਲ ਜਾਂਦੀਆਂ ਜਿਹੜੀਆਂ ਜਰਾਬਾਂ ਨਹੀਂ ਹੁੰਦੀਆਂ ਹੈਗੀਆਂ ਆਪਣੇ ਸ਼ਾਕਸ ਕਹਿੰਦੇ ਆ ਜਿਹਨੂੰ ਜਰਾਬਾਂ ਨਚੋੜ ਕੇ ਉਹਦਾ ਨਸ਼ਾ ਕਰਦੀਆਂ ਇਹਜਾ ਵੀ ਨਸ਼ਾ ਜਿਹੜਾ ਸਾਨੂੰ ਪਤਾ ਹੀ ਨਹੀਂ ਹੈਗਾ ਮੈਂ ਹੱਥ ਵਨ ਕੇ ਜਿੰਨੇ ਵੀ ਮੇਰੇ ਵੀਡੀਓ ਦੇਖ ਰਹੇ ਆਂ ਤੇ ਵੱਧ ਤੋਂ ਵੱਧ ਇਹ ਵੀਡੀਓ ਸਰਹੰਚਾ ਤੱਕ ਵੀ ਪਹੁੰਚਾਓ ਤੇ ਵੱਡੇ ਅਧਿਕਾਰੀਆਂ ਤੱਕ ਵੀ ਪਹੁੰਚਾਓ ਕਿ ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਿਆ ਆ ਕਿੰਨੇ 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 ਬੰਦੇ ਫકડੇ ਗਏ ਜਿਹੜਾ ਬੰਦਾ ਵੀ ਨਸ਼ਾ ਵੇਚਦਾ ਆ ਬਖਸਿਆ ਨਹੀਂ ਜਾਣਾ ਚਾਹੀਦਾ ਪੇਣ ਵਾਲੇ ਨੂੰ ਹਟਾਓ ਜਿਹੜਾ ਨਸ਼ਾ ਵੇਚਦਾ ਆ ਹੁਣ ਪੰਜਾਬ ਸਰਕਾਰ ਨੇ ਦੇਖੋ ਕਿੰਨੇ ਘਰ ਢਾਤੇ ਆ ਭਗਵੰਤ ਮਾਨ ਨੇ ਇੱਕ ਗੱਲ ਕਹੀ ਆ ਕਿ ਜਿਹੜਾ ਨਸ਼ਾ ਵੇਚ ਕੇ ਆਪਣਾ ਘਰ ਵਧੀਆ ਤਰੀਕੇ ਨਾਲ ਚਲਾ ਰਿਹਾ ਜੋ ਜਿਨ੍ਹਾਂ ਦੇ ਉਜਾੜ ਰਿਆ ਉਹ ਘਰ ਉਹਨਾਂ ਦੇ ਵੀ ਨਹੀਂ ਰਹਿਣ ਦਿੰਦੇ ਹੈਗੇ ਠੀਕ ਹੈ ਨਾ ਸਰਪੰਚ ਸਾਹਿਬ ਸਾਰੇ ਗਲਤ ਨਹੀਂ ਕਹਿਿਆ ਸਰਪੰਚ ਠੀਕ ਹੈ ਬਹੁਤ ਵਧੀਆ ਆ ਜਿਹੜਾ ਉਪਰਾਲਾ ਕੀਤਾ ਆ ਪੰਜਾਬ ਸਰਕਾਰ ਨੇ ਸੋ ਮੇਰੀ ਸਾਰੇ ਸਰਪੰਚਾਂ ਨੂੰ ਬੇਨਤੀ ਆ ਕਿ ਡਰੋ ਨਾ ਕਾ ਬਰੋਨਾ ਜਿਹੜਾ ਵੀ ਨਸ਼ੇ ਦਾ ਵਿਰੋਧ ਕਰੋ ਡਟ ਕੇ ਮੈਂ ਤਾਂ ਆਪਣੇ ਪਿੰਡ ਦੇ ਵਿੱਚ ਸ਼ਰਮ ਕਹਿਣਾ ਵੀ ਭਾਈ ਮੈਂ ਨਹੀਂ ਮੈਂ ਗਵਾਹੀ ਦੇਣੇਗਾ ਵੀ ਜਿਹੜਾ ਮੇਰੇ ਪਿੰਡ ਦੇ ਵਿੱਚ ਆ ਚੋਰੀ ਵਾਲਾ ਚਾਹੇ ਨਸ਼ੇ ਵਾਲਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਰਪੰਚ ਭਾਈ ਸਕਤਾ ਦੇਖੋ ਆਪਣੀ ਪਾਵਰਾ ਸਮਝਣੀ ਆਪਾਂ ਨੂੰ ਪੈਣੀ ਆ ਜਿਹੜੇ ਬੰਦੇ ਨੂੰ ਸਰਪੰਚ ਨੂੰ ਆਪਣੀ ਪਾਵਰ ਦਾ ਨਹੀਂ ਪਤਾ ਹੈਗਾ ਤਾਂ ਉਹਨੂੰ ਕੁਝ ਨਹੀਂ ਪਤਾ ਹੈਗਾ ਸੋ ਮੈਂ ਤਾਂ ਇੰਨੇ ਕੀ ਬੇਨਤੀ ਕਰਨਾ ਚਾਹੁੰਦਾ ਹੈ ਕਿ ਆਪਣਾ ਜਿਹੜਾ ਆਪਾਂ ਇਹ ਨਸ਼ੇ ਨੂੰ ਠੱਲ ਪਾਓ ਤੇ ਤੁਸੀਂ ਜਿੰਡ ਦੇ ਸਰਪੰਚ ਹੋ ਤੇ ਜਿਹੜੇ ਨਸ਼ੇ ਵੇਚਦੇ ਆਂ ਤੇ ਜਿਹੜੇ ਨਸ਼ੇ ਕਰਦੇ ਆਂ ਉਹਨਾਂ ਨੂੰ ਕੀ ਕਰਨਾ ਚਾਹੋਗੇ ਮੈਂ ਤਾਂ ਇਹ ਕਹਿਣਾ ਵੀ ਬਾਹਰ ਆ ਜਾਓ ਨਹੀਂ ਭਾਈ ਸਰਕਾਰ ਦੇ ਹੱਥ ਬਹੁਤ ਲੰਮੇ ਆ ਵੀ ਇਹ ਨਹੀਂ ਪਤਾ ਵੀ ਕਿੱਥੇ ਖਿੱਚਣਿਆ ਬਾਕੀ ਤੁਸੀਂ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਦੀ ਸਾਡੇ ਸਤਕਾਰਯੋਗ ਨੇ ਉਹਨਾਂ ਦੀ ਵੀਡੀਓ ਦੇਖੋ ਕਿਵੇਂ ਘਟਾਇ ਰਹੇ ਨੇ ਫਿਰ ਕਿਤੇ ਇਹ ਨਾ ਹੋਵੇ ਕਿ ਪੀਲਾ ਪੰਜਾ ਤੁਹਾਡੇ ਹੀ ਚਲਾਉਣਾ ਪਾਜੀ ਪਹਿਲਾਂ ਮੇਰੇ ਨਾਲ ਜੀ ਪੰਦੀਪ ਸਿੰਘ ਬीडीपीਓ ਰਾਜਪੁਰਾ ਅੱਜ ਇੱਥੇ ਮੀਟਿੰਗ ਕਰੀ ਜਿਹੜੀ ਹਾਂਜੀ ਉਹਦੀ ਜਾਣਕਾਰੀ ਦੇ ਦਿੰਦੇ ਆਂ ਇਹ ਮੀਟਿੰਗ ਜੀ ਪੰਜਾਬ ਸਰਕਾਰ ਵੱਲੋਂ ਨਿਯਚਿਤ ਕੀਤੀ ਗਈ ਸੀਗੀ ਜੁਤ ਨਸ਼ਿਆਂ ਦੇ ਵਿਰੁੱਧ ਜੈਸੋਂ ਵੀ ਅਸੀਂ ਆਪਣੀਆਂ ಗ್ರಾಮ ਪੰਚਾਇਤਾਂ ਨੂੰ ਬੁਲਾ ਕੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਜੀ ਪਿੰਡ ਪੱਧਰ ਤੇ ਜੋ ਪਿੰਡਾਂ ਦੇ ਵਿੱਚ ਨਸ਼ਾ ਵੇਚਦਾ ਤੁਹਾਨੂੰ ਰੋਕਣ ਸੰਬੰਧੀ ਪੰਚਾਇਤਾਂ ਨੂੰ ਅਵੇਅਰ ਵੀ ਕੀਤਾ ਗਿਆ ਤੇ ਹਦਾਇਤਾਂ ਵੀ ਕੀਤੀਆਂ ਗਈਆਂ ਕਿ ਉਹ ਆਪਣੇ ਪੱਧਰ ਤੇ ਉਹਨਾਂ ਬੰਦੇ ਨੂੰ ਰੋਕਣਾ ਨਹੀਂ ਉਹ ਉਹਨਾਂ ਦੇ ਕੰਟਰੋਲ ਚ ਹੁੰਦੇ ਤਾਂ ਉਹ ਵਿਭਾਗਾਂ ਨਾਲ ਤਾਲਮੇਲ ਕਰਕੇ ਸਰਕਾਰ ਤੱਕ ਆਪਾਂ ਉਹਨਾਂ ਨੂੰ ਕੋਈ ਦਾ ਕਰਗੇ ਸਰ ਕਿੰਨੇ ਕਿ ਇੱਥੇ ਪੰਚਾਇਤ ਹੋਇਆ ਸਰਪੰਚ ਵਗੈਰਾ ਪੰਚ ਵਗੈਰਾ ਇਹਨਾਂ ਦੇ ਆਪਣੇ ਇੱਥੇ ਹੀ 50 ਪੰਚਾਇਤਾਂ ਬਲਾਈਆਂ ਸਨ ਜੀ ਇਸ ਤੋਂ ਬਾਅਦ 45 ਪੰਚਾਇਤਾਂ ਆਡੀਆਂ ਅਗਲਾ ਪ੍ਰੋਗਰਾਮ 2 ਵਜੇ ਖੇੜਾ ਗੱਜੂ ਹੋਵੇਗਾ ਜੀ ਕੀ ਕਹਿਣਾ ਚਾਹੁੰਦੇ ਸਰ ਪੰਚ ਨੂੰ ਕੰਮ ਬਾਰੇ ਜਿਤਾਗਾ ਕੰਮ ਪਿੰਡ ਦਾ ਕੰਮ ਕਰਨੇ ਜਿਤਾਗਾ ਪਿੰਡਾਂ ਦੇ ਕੰਮ ਸਾਡੇ ਚੱਲ ਰਹੇ ਆ ਜੀ ਸਰਪੰਚਾ ਨੇ ਮੰਗ ਕੀਤੀ ਆ ਪਲੇਗਰਾਉਂਡਾਂ ਦੀ ਜੀ ਅਸੀਂ ਦੇਗਾ ਸਕੀਮ ਚੋਂ ਪਹਿਲਾਂ ਵੀ ਸਾਡੇ ਪਲੇਗਰਾਉਂਡ ਚੱਲ ਰਹੇ ਆ ਮੈਂ ਪੰਚਾਇਤਾਂ ਨੂੰ ਕਹੂੰਗਾ ਵੀ ਆਪੋ ਆਪਣੇ ਪਿੰਡ ਜਗਾ ਸਿਲੈਕਟ ਕਰਕੇ ਸਾਨੂੰ ਮਤੇ ਪਾ ਕੇ ਦੇਣ ਜੀ ਅਸੀਂ ਸਰਕਾਰ ਤੋਂ ਪਲੇਗਰਾਉਂਡਾਂ ਦੀ ਮਨਜ਼ੂਰੀ ਲੈ ਕੇ ਦੇਵਾਂਗੇ ਜੀ ਤੇ ਆਉਣ ਵਾਲੇ ਸਮੇਂ ਵਿੱਚ ਨਵੇਂ ਪਲੇਗਰਾਉਂਡ ਇਲਾਕੇ ਨੂੰ ਹੋਰ ਵਹਾਈਆ ਕਰਵਾਏ ਜਾਣਗੇ ਕਰਾਈਆਂ ਤੋਂ ਧੰਨਵਾਦ ਕਰਦੇ ਆ ਜੀ ਆਖਦੇ ਹਾਂ ਕਦੇ ਵੀ ਆਪਾਂ ਨੂੰ ਕੋਈ ਵੀ ਡਿਵੀਜ਼ਨ ਸਾਭਲ ਬਣੋ ਜਾਂ ਕੋਈ ਆਪਣੇ ਬੱਚਿਆਂ ਦੇ ਕੋਈ ਰਕ ਵਾਸਤੇ ਕੋਈ ਪੰਚਾਇਤਾਂ ਨੂੰ ਮੈਸੇਜ ਮਿਲਦਾ ਹੈ ਤਾਂ ਆਪਣਾ ਫਰਜ਼ ਬਣਦਾ ਹੈ ਇੱਕ ਦੋ ਬੰਦੇ ਇਕੱਠੇ ਹੋ ਕੇ ਜਰੂਰ ਆਈਏ ਕਰੀਏ ਕਿਉਂਕਿ ਇਹਦੇ ਨਾਲ ਸਾਡੇ ਅਫਸਰਾਂ ਦਾ ਵੀ ਹੌਸਲਾ ਵਧਦਾ ਹੈ ਤੇ ਸਾਨੂੰ ਕੁਝ ਆ ਕੇ ਇੱਥੇ ਬੋਲੋ ਦੀ ਵੀ ਨੌਜ ਮਿਲਦੀ ਹੈ ਕੋ ਸਿੱਖਣ ਨੂੰ ਵੀ ਮਿਲਦਾ ਹੈ ਅੱਜ ਦਾ ਜੋ ਮੁਖਿੱਚਾ ਹੈ ਨਸ਼ੇ ਦੇ ਖਿਲਾਫ ਇਹ ਤਾਂ ਬੋਲਿਆ ਮੇਰੇ ਵੀਰ ਬਖਸ਼ੀ ਵਾਲੇ ਤੁਹਾਨੂੰ ਕਿਹਾ ਨੇ ਬੜੀ ਵਧੀਆ ਗੱਲ ਕੀਤੀ ਐ ਕਿ ਸਾਨੂੰ ਅੱਜ ਪਿੰਡਾਂ ਦੇ ਵਿੱਚ ਰੋੜੇ ਗਰਾਊਂਡਾਂ ਨਹੀਂ ਖੇਡਣ ਦੀ ਬਹੁਤ ਲੋੜ ਹੈ ਕਿਉਂ ਬੱਚੇ ਇਹ ਜੀ ਸ਼ੌਂਕ ਨਹੀਂ ਰੱਖਦੇ ਖੇਡਣ ਦਾ ਸ਼ੌਂਕ ਹੀ ਰੱਖਦੇ ਨੇ ਬਾਲੀਬਾਲ ਦਾ ਵੀ ਸ਼ੌਂਕ ਰੱਖਦੇ ਨੇ ਕਿਰਕਟ ਦਾ ਵੀ ਸ਼ੌਂਕ ਰੱਖਦੇ ਨੇ ਕਬੱਡੀ ਦਾ ਵੀ ਸ਼ੌਂਕ ਰੱਖਦੇ ਨੇ ਸਾਨੂੰ ਕਿੱਥੋਂ ਕਾਦਾਰੀ ਸਾਡੇ ਬੱਚਿਆਂ ਦੇ ਗਰਾਊਂਡ ਹੈ ਨਹੀਂ ਕਿੱਥੇ ਵਾਸਤੇ ਗਰਾਊਂਡ ਹੋਣ ਬੱਚੇ ਧਿਆਨ ਲੱਗਣ ਆਪਣਾ ਕੰਮ ਕਰਦੇ ਨੇ ਦੋ ਗੀਤੀ ਇਹ ਹੈ ਕਿ ਜਿਵੇਂ ਸਰਪੰਚ ਸਾਹਿਬ ਨੇ ਬੋਲਿਆ ਕਿ ਆਪਣੇ ਪਿੰਡ ਦੇ ਵਿੱਚ ਕੋਈ ਵੀ ਬੱਚਾ ਨਸ਼ਾ ਕਰਦਾ ਹੈ ਤਾਂ ਆਪਣਾ ਉਹਨੂੰ ਗੈਡ ਕਰਨਾ ਫਰਜ਼ ਬਣਦਾ ਹੈ ਕਿ ਆਪਾਂ ਉਹਨੂੰ ਗੈਡ ਕਰਕੇ ਪੰਚਾਇਤ ਵੱਲੋਂ ਜਾਂ ਮਜੂਦਾ ਆਪਣੇ ਅਧਿਰੰਦਰ ਸਲਾਹ ਕਰਕੇ ਉਹਨੂੰ ਨਸ਼ਾ ਛਡਾਉਣ ਕਿੱ데 ਵਿੱਚ ਕੱਲਿਆ ਜਾਵੇ ਉਹਦਾ ਜਿਹੜਾ ਆਉਣ ਵਾਲਾ ਭੁੇਖਿਆ ਉਹ ਵਧੀਆ ਨਾ ਇਹ ਸਾਡਾ ਪੰਚਾਇਤਾਂ ਦਾ ਵੀ ਫਰਜ਼ ਬਣਦਾ ਹੈ we